ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ ਵੈਸੇ ਬੈਠੇ ਤਾਂ ਸ਼ਹਿਰ ਮਲੋਟ ਆ, ਪਰ ਜਿਹੜਾ ਅੱਜ ਆਪਣੇ ਨਾਲ ਇਨਸਾਨ ਬੈਠਾ, ਇੱਕ ਬਹੁਤ ਵਧੀਆ ਹੀਰਾ ਦਿਲ ਇਨਸਾਨ ਆ। ਤੇ ਮਲੋਟ ਆਪਾਂ ਅੱਜ ਤਾਂ ਬਾਈ ਕੋਲੇ ਆਏ ਆ। ਵੈਸੇ ਜਿਹੜਾ ਬਾਈ ਮੈਂ ਤੁਹਾਨੂੰ ਪਹਿਲਾਂ ਚ ਦੱਸ ਦਿਆਂ, ਇਹਦਾ ਜਿਹੜਾ ਜੀਵਨ ਆ ਉਹ ਗਿੱਦੜਬਾਹੇ ਹਲਕੇ ਨਾਲ ਜੁੜਿਆ। ਇੱਥੇ ਬਾਈ ਦੀ ਆੜਤ ਦੀ ਦੁਕਾਨ ਆ, ਇੱਥੇ ਬਾਈ ਨੂੰ ਫਿਰ ਮਜਬੂਰਨ ਰਹਿਣਾ ਪੈਂਦਾ ਬਾਈ ਨੂੰ। ਵੈਸੇ ਤਾਂ ਜਿਹੜੇ ਗਿੱਦੜਬਾਹੇ ਹਲਕੇ 'ਚ ਪੁਰਾਣੇ ਬੰਦੇ ਆ, ਆਮ ਆਦਮੀ ਪਾਰਟੀ 'ਚ ਕੰਮ ਕਰਦੇ, ਉਹ ਸਿਆਣ ਹੀ ਗਏ ਬਾਈ ਦਾ ਚਿਹਰਾ ਵੇਖ ਕੇ, ਪਰ ਮੈਂ ਫੇਰ ਵੀ ਭਾਈ ਤੁਹਾਨੂੰ ਦੱਸ ਦਿਆਂ, ਇਹ ਬਾਈ ਦਾ ਨਾਂ ਬਚਿੱਤਰ ਸਿੰਘ ਧਾਲੀਵਾਲ, ਪਿੰਡ ਕਰਾਈ ਵਾਲਾ, ਤੇ ਬਹੁਤ ਵਧੀਆ ਇਨਸਾਨ ਆ। ਬਾਈ ਨੇ ਬਹੁਤ ਚੰਗੇ ਚੰਗੇ ਕੰਮ ਕਰੇ ਆ ਬਈ, ਕੋਈ ਮੰਨ ਕੇ ਇੱਕ ਸਮਾਜ ਸੇਵਕ ਬੰਦਾ ਯਾਰ, ਜਿੱਥੇ ਕਿਤੇ ਵੀ ਇਹਨੇ ਕੰਮ ਕਰਿਆ ਧਰਮ ਦਾ ਕਰਿਆ ਬਈ, ਪੁੰਨ ਨਿਮਿਰਤ ਕਰਿਆ, ਕੋਈ ਵੀ ਕੋਈ ਬਾਹਲਾ ਵੇਖ ਵਿਖਾਵਾ ਨਹੀਂ ਕਰਿਆ, ਤੇ ਆਪਦੇ ਹਲਕੇ 'ਚ ਵੀ ਬਹੁਤ ਜ਼ਿਆਦਾ ਕੰਮ ਕਰਾਏ ਆ। ਤੇ ਬਾਈ ਦੀ ਜਿਹੜੀ ਬਹਿਣੀ ਉੱਠਣੀ ਆ ਉਹ ਵੀ ਚੰਗੇ ਸਿਰ ਕੱਢਵੇਂ ਲੀਡਰਾਂ ਨਾਲ ਆ, ਜਿਹੜੇ ਮੰਤਰੀ ਲੈਵਲ ਦੇ ਬੰਦੇ ਆ। ਬਾਕੀ ਜਿਹੜੀ ਗੱਲਬਾਤ ਆ ਬਾਈ, ਉਹ ਆਪਾਂ ਨਾ ਬਾਈ ਨਾਲ ਸਾਰੀ ਇੰਟਰਵਿਊ 'ਚ ਕਰਾਂਗੇ। ਹਾਂ, ਇੱਕ ਯਾਰ ਅੱਜ ਤੁਹਾਡਾ ਫਰਜ਼ ਆ, ਅੱਜ ਬਾਈ ਬਣ ਕੇ ਨਾ ਨਾ ਕਰਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜਿੰਨੀ ਵੀ ਹੋ ਸਕੇ, ਕਿਉਂਕਿ ਗਿੱਦੜਬਾਹੇ ਬਾਈ ਇਲੈਕਸ਼ਨ ਆ, ਬਾਈ ਟਿਕਟ ਦੀ ਦਾਅਵੇਦਾਰੀ ਰੱਖਦਾ ਗਿੱਦੜਬਾਹੇ ਦੀ, ਤੇ ਜੇ ਗਿੱਦੜਬਾਹੇ ਸੀਟ ਨੂੰ ਇਹੋ ਜਿਹੇ ਇਨਸਾਨ ਮਿਲਦੇ ਆ ਤਾਂ ਮੈਂ ਸਮਝੂੰਗਾ ਵੀ ਆਪਾਂ ਇੱਕ ਭਾਗਾਂ ਵਾਲੇ ਬੰਦੇ ਆ। ਤੇ ਸ਼ੇਅਰ ਇੰਨੀ ਕੁ ਕਰ ਦਿਓ ਗਿੱਦੜਬਾਹੇ ਵਾਲਿਓ, ਤਾਂ ਜਿਹੜੀ ਕੋਈ ਸੀਐਮ ਦੇ ਫੋਨ 'ਚ ਜਾਵੇ ਜਾਂ ਕੋਈ ਜਿਹੜਾ ਵੱਡਾ ਹੋਰ party high level high command ਆ, ਉਹਦੇ ਫੋਨ 'ਚ ਵੀਡੀਓ ਆਪਣੀ ਜਾਵੇ ਤੇ ਉਹਨੂੰ ਪਤਾ ਲੱਗੇ ਯਾਰ ਬਈ ਵਾਕਈ ਬੰਦੇ ਦੇ ਕੋਈ ਕੰਮ ਕਰੇ ਆ ਗਿੱਦੜਬਾਹੇ ਲਈ। ਤੇ ਤਾਂ ਜੋ ਗਿੱਦੜਬਾਹੇ ਸੀਟ ਦਾ ਬਾਈ ਜਿਹੜਾ ਟਿਕਟ ਦੀ ਦਾਅਵੇਦਾਰੀ ਕਰਦਾ, ਵੀ ਪ੍ਰਮਾਤਮਾ ਕਰੇ ਬਾਈ ਨੂੰ ਟਿਕਟ ਵੀ ਮਿਲੇ ਤੇ ਐਮਐਲਏ ਵੀ ਬਣੇ। ਤੇ ਹੁਣ ਆਪਾਂ ਬਾਈ ਦੀ ਨਿੱਜੀ ਜ਼ਿੰਦਗੀ ਬਾਰੇ ਤੇ ਪਾਰਟੀ ਬਾਰੇ ਕਰਾਂਗੇ ਗੱਲਾਂ, ਵੀਡੀਓ ਨਾਲ ਅੰਤ ਤੱਕ ਜੁੜੇ ਰਹੋ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ ਠਾਕ?
ਹਾਂ, ਬਹੁਤ ਵਧੀਆ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਸਾਨੂੰ ਮੈਂ ਤੈਨੂੰ ਇਹ ਸਵਾਲ ਪੁੱਛਦਾ ਬਈ, ਤੈਨੂੰ ਲੀਡਰੀ ਦਾ ਜਿਹੜਾ ਸ਼ੌਂਕ ਆ, ਸ਼ੌਂਕ ਕਹਿ ਲਈਏ ਜਾਂ ਸੇਵਾ ਕਹਿ ਲਈਏ, ਕਿੰਨਾ ਟਾਈਮ ਹੋ ਗਿਆ ਬਾਈ ਇਧਰਲੇ ਪਾਸੇ ਆਏ ਨੂੰ?
ਸਭ ਤੋਂ ਪਹਿਲਾਂ ਤਾਂ ਬਾਈ ਗੁਰਪ੍ਰੀਤ ਗੋਪੀ ਦਾ ਜਿਹੜਾ ਚੈਨਲ ਆ, ਤੁਹਾਡੇ ਜਿੰਨੇ ਸਰੋਤੇ ਆ ਜੋ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਪਹੁੰਚੇ। ਮੈਂ ਇਸ ਟਾਈਮ ਮੇਰੀ ਉਮਰ ਤਕਰੀਬਨ ਅਠਤਾਲੀ ਸਾਲ ਹੋ ਗਈ ਹੈ।
ਠੀਕ ਹੈ ਜੀ।
ਵੀਹ ਸਾਲ ਦੀ ਉਮਰ ਦੇ ਵਿੱਚ ਮੈਂ, ਸਾਡਾ ਪਿੰਡ ਕਰਾਈ ਵਾਲਾ ਜੀ, ਹਲਕਾ ਗਿੱਦੜਬਾਹਾ 'ਚ।
ਲਾਸਟ ਪਿੰਡ ਹਲਕੇ ਦਾ।
ਹਾਂਜੀ। ਅਤੇ ਵੀਹ ਸਾਲ ਦੀ ਉਮਰ ਦੇ ਵਿੱਚ ਮੈਂ ਸਿਆਸਤ ਦੇ ਵਿੱਚ, ਜਿਵੇਂ ਪਿੰਡ ਦੇ ਵਿੱਚ ਸਰਪੰਚੀ ਦਾ ਇਲੈਕਸ਼ਨ ਹੁੰਦਾ ਹੈ, ਮੈਂਬਰ ਪੰਚਾਇਤ, ਬਲਾਕ ਸੰਮਤੀਆਂ ਦੇ, ਉਸ ਟਾਈਮ ਦੇ ਵਿੱਚ ਹੀ ਮੈਨੂੰ ਸ਼ੌਕ ਸੀ।
ਹਾਂਜੀ, ਹਾਂਜੀ,
ਪਿੰਡ ਦੇ ਵਿੱਚ ਆਪਾਂ ਇੰਟਰਫੇਅਰ ਕਰਦੇ ਸੀ ਇਲੈਕਸ਼ਨਾਂ 'ਚ, ਉੱਥੇ ਬੜਾ ਕੁਝ ਸਿੱਖਣ ਨੂੰ ਮਿਲਿਆ।
ਅੱਛਾ, ਠੀਕ ਹੈ ਜੀ।
ਕੁਛ ਮੈਂ ਸੋਸ਼ਲ ਵਰਕਰ ਰਿਹਾ, ਜਿਵੇਂ ਸ਼ੌਕ ਸੀ ਵੀ ਸਕੂਲ ਤੋਂ ਛੁੱਟੀ ਹੋਣੀ ਸੰਡੇ ਨੂੰ, ਐਤਵਾਰ ਨੂੰ, ਤਾਂ ਪਿੰਡ ਦੇ ਵਿੱਚ ਸਾਡੇ ਜਿਹੜੇ ਸਰਕਾਰੀ ਪਲਾਟ ਹੈ ਜਾਂ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਅਸੀਂ ਬੂਟੇ ਲਾਉਣੇ।
ਹੂੰ। ਅੱਛਾ।
ਬੂਟੇ ਲਾਉਣ ਅੱਜ ਵੀ ਜਿਹੜੇ ਮੇਰੇ ਉਦੋਂ ਦੇ ਬੂਟੇ ਲੱਗੇ ਆ ਸਾਡੇ ਸਰਕਾਰੀ ਪ੍ਰਾਇਮਰੀ ਅਤੇ ਸਰਕਾਰੀ ਹਾਈ ਸਕੂਲ ਦੇ ਵਿੱਚ ਬਹੁਤ ਵੱਡੇ ਦਰੱਖਤ ਬਣ ਗਏ ਅਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਉੱਥੇ ਜਾ ਕੇ ਦੇਖਦੇ ਹਾਂ ਫਿਰ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਉਸ ਟਾਈਮ ਤੋਂ ਆਪਾਂ ਨੂੰ ਸ਼ੌਕ ਪੈ ਗਿਆ ਸੀ ਰਾਜਨੀਤੀ ਦਾ।
ਅੱਛਾ, ਤੇ ਫਿਰ ਬਈ ਪਿੰਡ 'ਚ ਪਹਿਲਾਂ ਕੋਈ ਇਲੈਕਸ਼ਨ ਲੜਿਆ ਮੈਂਬਰੀ ਦਾ ਜਾਂ ਸਰਪੰਚੀ ਦਾ?
ਹਾਂਜੀ। ਨਹੀਂ, ਮੈਂ ਨਾ ਜੀ ਐਕਚੁਅਲੀ ਸ਼ੁਰੂ ਤੋਂ ਮੇਰੀ ਸੋਚ ਰਹੀ ਹੈ ਵੀ ਮੈਂ ਛੋਟਾ ਇਲੈਕਸ਼ਨ ਨਹੀਂ ਲੜਨਾ।
ਠੀਕ ਹੈ, ਜਿੱਦੇ ਬਣਿਆ।
ਮੌਕਾ ਇੱਕ ਵਾਰੀ ਮੈਨੂੰ ਇੰਨਾ ਮੌਕਾ ਮਿਲਿਆ ਸੀ ਕਿ ਮੈਨੂੰ ਸਰਬਸੰਮਤੀ ਤੀਕਰ ਵੀ ਗੱਲ ਹੋ ਗਈ ਸੀ ਵੀ ਜੇ ਇਹ ਸਰਪੰਚ ਬਣਦਾ ਵੀ ਆਪਾਂ ਸਰਬਸੰਮਤੀ ਨਾਲ ਇਹਨੂੰ ਸਰਪੰਚ ਬਣਾ ਦੇ।
ਅੱਛਾ।
ਪਰ ਉਸ ਟਾਈਮ 'ਤੇ ਫਿਰ ਸਾਡੇ ਇੱਕ ਮੇਰੇ ਯਾਦ ਹੈ ਬਿੱਲੂ ਸਿੰਘ ਪ੍ਰੇਮੀ ਹੁੰਦਾ ਸੀ, ਬਹੁਤ ਸ਼ਰੀਫ ਇਨਸਾਨ ਸੀ, ਅੱਜ ਉਹ ਇਸ ਦੁਨੀਆ 'ਚ ਹੈ ਨਹੀਂ।
ਹਾਂ।
ਫਿਰ ਅਸੀਂ ਉਹਨੂੰ ਉਹਦੇ 'ਤੇ ਹੱਥ ਰੱਖ ਕੇ ਉਹਨੂੰ ਸਰਪੰਚ ਬਣਾਇਆ ਸੀਗਾ ਜੀ।
ਵੀ ਜਾਣੀ ਤੁਸੀਂ ਆਖਤਾ ਵੀ ਇਹਨੂੰ ਬਣਾ ਦਿਓ।
ਹਾਂਜੀ, ਬਾਕੀ ਮੈਂ ਕੰਪੇਨ ਮੈਨੇਜਰ ਰਿਹਾ, ਮੈਂ ਮਨਪ੍ਰੀਤ ਜੀ ਨਾਲ ਵੀ ਬਹੁਤ ਕੰਮ ਕੀਤਾ ਪੀਪਲ ਪਾਰਟੀ ਆਫ ਪੰਜਾਬ 'ਚ।
ਅੱਛਾ।
ਹੋਰ ਵੀ ਮਤਲਬ ਇਲੈਕਸ਼ਨ ਲੜਾਏ ਬਹੁਤ ਹੈ, ਕੰਪੇਨ ਬਹੁਤ ਕੀਤੀ ਹੈ, ਹਲਕੇ ਸੰਭਾਲੇ ਹੈ, ਪਰ ਆਪ ਨਹੀਂ ਕੋਈ ਇਲੈਕਸ਼ਨ ਲੜਿਆ।
ਠੀਕ ਹੈ ਜੀ। ਜਦੋਂ ਬਾਈ ਦੋ ਹਜ਼ਾਰ ਸਤਾਰਾਂ ਚ ਉਦੋਂ ਮੈਂ ਵੀ ਪਿੰਡਾਂ 'ਚ ਵੇਂਹਦਾ ਹੁੰਦਾ ਸੀਗਾ ਗਿੱਦੜਬਾਹੇ ਦੇ ਇਲਾਕੇ 'ਚ, ਉਦੋਂ ਤੁਹਾਡੇ ਪੋਸਟਰ ਲੱਗੇ ਹੁੰਦੇ ਸੀ ਹਨਾ, ਤੇ ਉਦੋਂ ਬਈ ਪੂਰਾ ਲੋਕ ਵੀ ਕਹਿੰਦੇ ਸੀ ਵੀ ਯਾਰ ਆਪਣੇ ਇਲਾਕੇ ਦਾ ਬੰਦਾ ਤੇ ਬਈ ਇਹਨੂੰ ਟਿਕਟ ਮਿਲ ਗਈ ਤਾਂ ਵੋਟਾਂ ਲਾਜ਼ਮੀ ਪਾਵਾਂਗੇ।
ਹਾਂਜੀ।
ਉੱਥੇ ਬਈ ਫਿਰ ਪਾਰਟੀ 'ਚ ਕੀ ਕੋਈ ਘਾਟ ਸਮਝਦੇ ਆ ਜਾਂ ਕਿਵੇਂ ਜਿਹੜਾ ਤੁਹਾਨੂੰ ਅਣਦੇਖਿਆ ਕਰਕੇ ਬਾਹਰੋਂ ਉਮੀਦਵਾਰ ਆਇਆ?
ਨਹੀਂ, ਅਸਲ 'ਚ ਸਟਾਰਟਿੰਗ 'ਚ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ।
ਠੀਕ ਹੈ ਬਈ।
ਉਸ ਟਾਈਮ 'ਤੇ ਦਿੱਲੀ ਤੋਂ ਟੀਮਾਂ ਆਈਆਂ ਸੀ ਪੰਜਾਬ ਦੇ ਵਿੱਚ।
ਅੱਛਾ।
ਉਦੋਂ ਪੰਜਾਬ ਦੇ ਵਿੱਚ ਬਿਲਕੁਲ ਵੀ ਪਾਰਟੀ ਦਾ ਕੋਈ ਕੈਡਰ ਹੈ ਨਹੀਂ ਸੀਗਾ।
ਹੂੰ।
ਤਾਂ ਸਟਾਰਟਿੰਗ ਦੇ ਵਿੱਚ ਮੇਰੇ ਯਾਦ ਹੈ ਕਿ ਜਦੋਂ ਟੀਮਾਂ ਆਈਆਂ, ਮੈਂ ਉਹਨਾਂ ਨਾਲ ਸੰਪਰਕ ਕੀਤਾ। ਉਸ ਟਾਈਮ 'ਤੇ ਮੈਂ ਜੋ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮੂਵਮੈਂਟ ਖੜ੍ਹੀ ਕੀਤੀ ਸੀ ਅੰਨਾ ਹਜ਼ਾਰੇ ਅੰਦੋਲਨ 'ਚੋਂ, ਉਸ ਚੀਜ਼ ਨੂੰ ਦੇਖ ਕੇ ਮੈਂ ਕਿਹਾ ਯਾਰ ਵੀ ਆਪਣੇ ਵੀ ਬਦਲਾਅ ਆਉਣਾ ਚਾਹੀਦਾ, ਸਮਾਜ ਦੇ ਵਿੱਚ ਚੰਗੇ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਚਾਂਸ ਮਿਲਣਾ ਚਾਹੀਦਾ।
ਹੂੰ। ਹੂੰ। ਹੂੰ।
ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਮੇਰੇ ਕੰਮ ਨੂੰ ਦੇਖਦਿਆਂ ਹੋਇਆਂ ਪਾਰਟੀ ਨੇ ਮੈਨੂੰ ਕਾਫੀ ਹਾਈ ਲੈਵਲ ਤੱਕ ਚੰਗੇ ਰੈਂਕ ਦੇ ਉੱਤੇ ਰੱਖਿਆ। ਮੈਂ ਫਿਰੋਜ਼ਪੁਰ ਲੋਕ ਸਭਾ ਹਲਕੇ ਦਾ ਐਜ਼ ਏ ਜ਼ੋਨ ਕੋਆਰਡੀਨੇਟਰ ਰਿਹਾ ਜੀ, ਉਹ ਵੀ ਮੈਨੂੰ ਰੱਖਿਆ ਔਰ ਮੈਨੂੰ ਟਿਕਟ ਬੁਲਾ ਕੇ ਟਿਕਟ ਦੇ ਵੀ ਦਿੱਤੀ ਸੀ ਦੋ ਹਜ਼ਾਰ ਸਤਾਰਾਂ 'ਚ।
ਅੱਛਾ। ਅੱਛਾ। ਅੱਛਾ।
ਪਰ ਉਸ ਤੋਂ ਬਾਅਦ ਮੇਰੀ ਟਿਕਟ ਕੱਟ ਕੇ ਸਰਦਾਰ ਜਗਦੀਪ ਸਿੰਘ ਸੰਧੂ ਫੱਤਣ ਵਾਲਾ, ਉਹਨਾਂ ਨੂੰ ਟਿਕਟ ਦੇਤੀ ਸੀ।
ਹੂੰ।
ਉਹ ਮੁਕਤਸਰ ਹਲਕੇ ਨੂੰ ਬਿਲੋਂਗ ਕਰਦੇ ਸੀਗੇ ਜੀ।
ਠੀਕ ਹੈ। ਉੱਥੇ ਹੀ ਲੋਕ ਜਿਹੜੀ ਪਿੰਡਾਂ ਦੀਆਂ ਪੰਚਾਇਤਾਂ ਸੀ ਜਾਂ ਆਮ ਲੋਕ ਸੀ, ਉਦੋਂ ਲੋਕਾਂ ਨੇ ਦੁੱਖ ਜਿਹਾ ਮਹਿਸੂਸ ਕਰਿਆ ਹੈ ਨਾ?
ਦੇਖੋ, ਜਿਹੜਾ ਬੰਦਾ ਜਿਹਦਾ ਆਪਦਾ ਹਲਕਾ ਹੈ, ਹੁਣ ਮੇਰਾ ਗਿੱਦੜਬਾਹਾ ਹਲਕਾ ਹੈ, ਮੇਰੇ ਗਿੱਦੜਬਾਹਾ ਹਲਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਦੋ ਦੋ ਰਿਸ਼ਤੇਦਾਰੀਆਂ, ਦੋਸਤ ਮਿੱਤਰ ਹੈ।
ਹੂੰ ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਵੈਸੇ ਹੀ ਆਪਾਂ ਕੋਈ ਟਰੈਕਟਰ ਮੰਗ ਕੇ ਲੈ ਗਿਆ, ਕੋਈ ਟਰਾਲੀ ਲੈ ਗਿਆ ਕਿਸੇ ਤੋਂ, ਆਪਾਂ ਸੰਦ ਮੰਗ, ਆਪਣਾ ਇੱਕ ਮੋਹ ਪਿਆਰ ਬਣਿਆ ਹੁੰਦਾ।
ਹੂੰ ਹੂੰ ਹੂੰ
ਉਹ ਜਿਹੜਾ ਬਾਹਰ ਦਾ ਬੰਦਾ ਕਿਸੇ ਵੀ ਹਲਕੇ ਦੇ ਵਿੱਚ ਆਉਂਦਾ ਉਹਨੂੰ ਤਾਂ ਹਜੇ ਸਮਝਣ 'ਤੇ ਬਹੁਤ ਟਾਈਮ ਲੱਗ ਜਾਂਦਾ ਹੈ।
ਹੂੰ ਬਾਕੀ ਉਹਨੂੰ ਪਿੰਡ ਦੀਆਂ ਗਲੀਆਂ ਦਾ ਨਹੀਂ ਪਤਾ ਹੁੰਦਾ।
ਹਾਂ, ਪਿੰਡ ਦੀਆਂ। ਮੈਂ ਉਦੋਂ ਮੈਨੂੰ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਪਾਰਟੀ ਨੇ ਚਾਰ ਪੰਜ ਸਵਾਲ ਵੀ ਪੁੱਛੇ ਸੀ।
ਅੱਛਾ।
ਪਾਰਟੀ ਨੇ ਸਵਾਲ ਪੁੱਛੇ ਸੀ ਵੀ ਤੁਸੀਂ ਪਹਿਲਾਂ ਕਦੇ ਇਲੈਕਸ਼ਨ ਲੜਿਆ? ਮੈਂ ਕਿਹਾ ਜੀ ਨਹੀਂ, ਜਿਹੜੇ ਜਿਹੜਾ ਸਵਾਲ ਤੁਸੀਂ ਪੁੱਛਿਆ।
ਹਾਂਜੀ।
ਫਿਰ ਉਹ ਜਦੋਂ ਗੱਲ ਆਈ ਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਵੀ ਮੈਨੂੰ ਇਹ ਪਤਾ ਲੱਗਿਆ ਵੀ ਤੁਸੀਂ ਟਿਕਟ ਜਿਹੜੇ ਕੈਂਡੀਡੇਟ ਨੂੰ ਦੇ ਰਹੇ ਹੋ ਉਹਨੇ ਸੀਟ ਨਹੀਂ ਕੱਢਣੀ।
ਅੱਛਾ।
ਮੈਨੂੰ ਕਹਿੰਦੇ ਵੀ ਕਿਉਂ ਨਹੀਂ ਕੱਢਣੀ?
ਹੂੰ
ਮੈਂ ਕਿਹਾ ਜੀ ਵੀ ਉਹਨੂੰ ਇਹ ਨਹੀਂ ਪਤਾ ਵੀ ਕਰਾਈ ਵਾਲੇ ਤੋਂ ਗੁਰੂਸਰ, ਗੁਰੂਸਰ ਤੋਂ ਮਧੀਰ, ਮਧੀਰ ਤੋਂ ਰਖਾਲੇ ਨੂੰ ਰਾਹ ਕਿਹੜਾ ਜਾਂਦਾ।
ਹੂੰ
ਮੈਂ ਤੁਸੀਂ ਗਿੱਦੜਬਾਹਾ ਹਲਕੇ ਦੇ ਜਿਹੜੇ ਮਰਜ਼ੀ ਪਿੰਡ ਦਾ ਨਾਂ ਲੈ ਦਿਓ ਅਤੇ ਮੈਂ ਦਸ ਬੰਦਿਆਂ ਦੇ ਮੂੰਹ ਜ਼ਬਾਨੀ ਮੋਬਾਇਲ ਨੰਬਰ ਵੀ ਦੱਸ ਦੂੰਗਾ।
ਹੂੰ ਹੂੰ ਬਹੁਤ ਵੱਡੀ ਗੱਲ ਹੁੰਦੀ ਹੈ ਬਾਈ।
ਇਸ ਚੀਜ਼ ਦਾ ਫਰਕ ਹੁੰਦਾ ਨਾ, ਪਰ ਜੋ ਪਾਰਟੀ ਦਾ ਹੁਕਮ ਹੁੰਦਾ ਉਹ ਮੰਨਣਾ ਪੈਂਦਾ ਜੀ।
ਠੀਕ ਹੈ।
ਹਾਂਜੀ।
ਅੱਛਾ, ਜਮਾ ਮੌਕੇ ਤੇ ਆ ਕੇ ਤੁਹਾਡੀ ਟਿਕਟ ਕੱਟੀ ਗਈ।
ਹਾਂ, ਮੇਰੀ ਟਿਕਟ ਕੱਟਤੀ ਸੀ।
ਅ, ਮਿੱਤਰੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਬਾਈ ਨਾਲ ਮੇਰਾ ਨਾ ਭਰਾਵਾਂ ਵਾਲਾ ਪਿਆਰ ਆ, ਕੋਈ ਅੱਜ ਐਡਵਰਟਾਈਜ਼ਮੈਂਟ ਨਹੀਂ। ਜਦੋਂ ਦੋ ਹਜ਼ਾਰ ਸਤਾਰਾਂ 'ਚ ਬਾਈ ਹੁਰੀ ਅ, ਟਿਕਟ ਵਾਲੀ ਅ, ਸੀਗੇ ਰਫਤਾਰ 'ਚ ਪੂਰਾ ਬਈ ਐਮ ਐਲ ਏ ਦੀ ਸੀਟ 'ਤੇ ਲੜਨ ਨੂੰ, ਉਹ ਟਾਈਮ ਬਾਈ ਦੇ ਜਿਹੜੇ ਪੋਸਟਰ ਆ ਪਿੰਡ 'ਚ ਸਾਡੇ ਲੱਗੇ ਸੀਗੇ, ਉਹਨਾਂ 'ਚ ਮੇਰਾ ਵੀ ਸਹਿਯੋਗ ਸੀਗਾ, ਕਿਉਂਕਿ ਮੈਂ ਵੀ ਉਦੋਂ ਬਾਈ ਨਾਲ ਨਿ- ਮਿੱਤਰਤਾ ਕਰਕੇ ਮੁੰਡਿਆਂ ਨੂੰ ਆਖ ਵੇਖ ਕੇ ਪੋਸਟਰ ਲਵਾਏ। ਮੈਂ ਕਿਹਾ ਯਾਰ ਵੀ ਆਪਣਾ ਬੰਦਾ ਖਾਸ ਆ, ਹਨਾ। ਚਲੋ ਐਨ ਮੌਕੇ 'ਤੇ ਆ ਕੇ ਟਿਕਟ ਕੱਟੀ ਗਈ, ਫਿਰ ਆਪਾਂ ਵੀ ਪਿਛਾਂਹ ਹਟ ਗਏ ਵੀ ਯਾਰ ਆਪਣੇ ਬੰਦੇ ਨੂੰ ਤਾਂ ਟਿਕਟ ਮਿਲੀ ਨਹੀਂ। ਉਹ ਤੋਂ ਬਾਅਦ ਆਪਾਂ ਕਿਸੇ ਪਾਰਟੀ ਨਾਲ ਸੰਪਰਕ ਵੀ ਨਹੀਂ ਰੱਖਿਆ। ਤੇ ਬਾਕੀ ਬਈ ਫਿਰ ਜਦੋਂ ਸਤਾਰਾਂ 'ਚ ਅ, ਮੰਨ ਕੇ ਚੱਲੋ ਜਗਦੀਪ ਸੰਧੂ ਨੂੰ ਟਿਕਟ ਮਿਲ ਗਈ, ਤੁਸੀਂ ਫਿਰ ਉਹ ਟਾਈਮ ਉਹਨਾਂ ਦੇ ਨਾਲ ਤਾਂ ਤੁਰੇ ਨਾ?
ਹਾਂਜੀ, ਮੈਂ ਉਹਨਾਂ ਦਾ ਪੂਰੀ ਸਪੋਰਟ ਕੀਤੀ ਹੈ, ਕਿਉਂਕਿ ਜਿਹੜਾ ਪਾਰਟੀ ਜੋ ਫੈਸਲਾ ਲੈਂਦੀ ਹੈ ਬਹੁਤ ਸੋਚ ਸਮਝ ਕੇ ਲੈਂਦੀ ਹੈ, ਤਾਂ ਉਹਦੇ 'ਚ ਫਿਰ ਪਾਰਟੀ ਦਾ ਸਾਥ ਤਾਂ ਦੇਣਾ ਹੀ ਪੈਂਦਾ।
ਠੀਕ ਆ। ਹੂੰ
ਫਿਰ ਉਦੋਂ ਮੈਨੂੰ ਇਹਨਾਂ ਨੇ ਫਿਰੋਜ਼ਪੁਰ ਲੋਕ ਸਭਾ ਹਲਕੇ ਦਾ ਇੰਚਾਰਜ ਲਾ ਤਾ ਸੀ।
ਤੇ ਕੁਝ ਮਨ ਚ ਐਂ ਤਾਂ ਨਹੀਂ ਸੀਗਾ ਵੀ ਯਾਰ ਅ, ਜਿੱਥੇ ਕਾਕਾ ਜਾਂ ਜਗਦੀਪ ਸੰਧੂ ਆ, ਅ, ਕਾ- ਕਾਕਾ ਦਾ ਉਹ ਬਾਈ ਦੂਜਾ ਮੁਕਤਸਰ ਤੋਂ, ਤੇ ਬਈ ਯਾਰ ਆਪਣੀ ਹੋਣੀ ਸੀਗੀ ਆ ਐਮ ਐਲ ਏ ਦੀ ਦਾਅਵੇਦਾਰੀ, ਕਿਤੇ ਐ ਮਨ ਚ ਸਵਾਲ ਉੱਠਦਾ ਸੀ ਕਿ ਨਹੀਂ ਉੱਠਿਆ ਸੀ?
ਹਾਂਜੀ। ਨਹੀਂ, ਮਨ 'ਚ ਤਾਂ ਬਾਈ ਗੁਰਪ੍ਰੀਤ ਜੀ ਇਹ ਗੱਲਾਂ ਆਉਂਦੀਆਂ ਹੀ ਆ ਬੰਦੇ ਦੇ, ਕਿਉਂਕਿ ਜੇ ਫਸਲ ਆਪਾਂ ਬੀਜੀ ਹੈ ਤਾਂ ਵੱਢਣ ਦਾ ਹੱਕ ਵੀ ਤਾਂ ਆਪਣਾ ਹੀ ਹੈ ਨਾ।
ਹੂੰ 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 ਹਾਂ, ਜਦੋਂ ਹੋਰ ਵੜਦਾ ਪਛਤਾਵਾ ਤਾਂ ਹੁੰਦਾ ਹੀ।
ਹਾਂ, ਫਿਰ ਪਛਤਾਵਾ ਤਾਂ ਹੁੰਦਾ ਹੀ ਹੈ ਨਾ, ਪਰ ਫਿਰ ਉਹ ਮਨ ਮਾਰ ਕੇ ਬੰਦੇ ਨੂੰ ਕੰਮ ਤਾਂ ਕਰਨਾ ਹੀ ਪੈਂਦਾ ਨਾ ਜੀ, ਇਸ ਕਰਕੇ ਫਿਰ ਉਹ ਕੀਤਾ ਜੀ।
ਹੂੰ ਹੂੰ ਤੇ ਉਹ ਤੋਂ ਬਾਅਦ ਬਈ ਫਿਰ ਬਾਈ ਚ ਪ੍ਰਿਤਪਾਲ ਸ਼ਰਮਾ ਆਉਂਦੇ ਆ, ਤੇ ਚਲੋ ਅ, ਉਦੋਂ ਕਹਿ ਲਈਏ ਬਈ ਥੋੜ੍ਹਾ ਜਿਹਾ ਵੱਡੇ ਘਰਾਂ ਦਾ ਮੁੰਡਾ ਸੀ, ਬਰਾਬਰ ਚਿਹਰਾ ਵੱਡਾ ਸੀਗਾ, ਬਾਈ ਰਾਜਾ ਮਾਰ ਗਿਆ ਬਾਜੀ, ਹਨਾ।
ਹੂੰ ਹੂੰ
ਉਹਦਾ ਆਪਦਾ ਹਲਕਾ ਸੀ, ਬਹੁਤ ਟਾਈਮ ਦੀ ਸੇਵਾ ਕਰਦਾ ਸੀ ਉਹ ਵੀ। ਉਹ ਤੋਂ ਬਾਅਦ ਫਿਰ ਬਾਈ ਰਾਜਾ ਜਾਂਦਾ ਲੁਧਿਆਣੇ ਸੀਟ 'ਤੇ, ਤੇ ਸੀਟ ਫਿਰ ਖਾਲੀ ਹੋ ਜਾਂਦੀ ਹੈ, ਤੇ ਹੁਣ ਉੱਥੇ ਬਾਈ ਇਲੈਕਸ਼ਨ ਆ ਬਾਈ, ਤੇ ਹੁਣ ਫਿਰ ਬਈ ਮੱਲਾਂ ਵਾਲਾ ਲੰਗੋਟਾ ਕੱਸ ਲਿਆ।
ਹਾਂਜੀ ਹਾਂਜੀ।
ਪੂਰਾ ਕਸਿਆ ਬਾਈ ਜੀ। ਆਪਾਂ ਜਿੰਨੇ ਵੀ ਆਪਣੇ ਹਲਕੇ ਦੇ ਵਿੱਚ ਮੇਰੇ ਜਾਣਕਾਰ ਹੈ, ਮੈਂ ਸਾਰਿਆਂ ਨਾਲ ਸੰਪਰਕ 'ਚ ਹੈਗਾ ਅਤੇ ਪਾਰਟੀ ਹਾਈ ਕਮਾਂਡ ਨੂੰ ਵੀ ਮੈਂ ਆਪਦਾ ਜਿਹੜਾ ਰਿਜ਼ਿਊਮ ਉਹ ਭੇਜਿਆ ਹੋਇਆ ਅਤੇ ਪੂਰਾ ਆਪਾਂ ਤਿਆਰ ਹਾਂ, ਬੇਸ਼ੱਕ ਜਿਹੜਾ ਮਰਜ਼ੀ ਕੈਂਡੀਡੇਟ ਆਪਣੇ ਬਰਾਬਰ ਆਵੇ ਹੋਰ ਪਾਰਟੀ ਦਾ।
ਹੂੰ। ਅੱਛਾ। ਅੱਛਾ।
ਆਪਾਂ
ਕਿਤੇ ਐਂ ਡਰ ਜਾ ਤਾਂ ਨਹੀਂ ਅੰਦਰੋਂ ਅੰਦਰ ਹੀ ਲੱਗਦਾ ਵੀ ਯਾਰ ਉਧਰੋਂ ਕਾਂਗਰਸ ਚੋਂ ਕਿਤੇ ਅੰਮ੍ਰਿਤਾ ਵੜਿੰਗ ਉੱਠ ਖੜੇ ਜਾਂ ਨਿੰਦਰ ਕੌਣੀ, ਉਧਰੋਂ ਕਿਤੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜੀ ਆ ਗਏ ਵੀ ਯਾਰ ਉਹ ਵੱਡੇ ਚਿਹਰੇ ਆ, ਆਪਣਾ ਕੀ ਐ ਮਨ 'ਚ ਕਿਤੇ ਪਛਤਾਵਾ ਕਿ ਬਈ ਪੂਰੀ ਦਲੇਰੀ ਆ?
ਹੁਣ ਤਾਂ ਆਪਣੇ ਸਾਹਮਣੇ ਉਦਾਹਰਨਾਂ ਹੀ ਪਈਆਂ ਜੀ।
ਹਾਂਜੀ।
ਐਮ ਪੀ ਇਲੈਕਸ਼ਨ ਹੋਇਆ, ਐਮ ਪੀ ਇਲੈਕਸ਼ਨ ਦੇ ਵਿੱਚ ਵੱਡੇ ਚਿਹਰੇ ਆਏ ਸੀ ਆਪਣੇ ਫਰੀਦਕੋਟ ਤੋਂ, ਅਤੇ ਭਾਈ ਸਰਬਜੀਤ ਸਿੰਘ ਕਿਹੜਾ ਵੱਡਾ ਚਿਹਰਾ ਸੀ?
ਹਾਂਜੀ। ਹਾਂਜੀ। ਹਾਂ, ਉਹ ਤਾਂ ਇੱਕ ਨੋਰਮਲ।
ਲੋਕਾਂ ਨੇ ਲੋਕਾਂ ਨੂੰ ਗੱਲ ਜਚਣੀ ਚਾਹੀਦੀ ਹੈ।
ਹਾਂ, ਸਹੀ ਗੱਲ ਹੈ।
ਉਹ ਗੱਲ ਆਪਾਂ ਦੱਸਣ ਦੇ ਵਿੱਚ ਸਕਸੈਸ ਰਵਾਂਗੇ ਕਿ ਜੋ ਰਾਜਾ ਵੜਿੰਗ ਜੀ ਇੰਨੇ ਵਾਰੀ ਐਮ ਐਲ ਏ ਰਹਿ ਚੁੱਕੇ ਆ, ਉਹਨਾਂ ਨੇ ਲੋਕਾਂ ਨਾਲ ਕੀ ਕੰਮ ਕੀਤੇ ਜਾਂ ਕੀ ਵਧੀਕੀਆਂ ਕੀਤੀਆਂ।
ਹੂੰ। ਹੂੰ ਹੂੰ ਹੂੰ। ਹੂੰ।
ਉਹ ਲੋਕਾਂ ਦੇ ਵਿੱਚ ਜਾ ਕੇ ਆਪਾਂ ਜਦੋਂ ਗੱਲ ਦੱਸਾਂਗੇ ਤਾਂ ਉੱਥੇ ਵੱਡਾ ਚਿਹਰਾ ਜਿਹੜਾ ਉਹਨੂੰ ਲੋਕ ਛੋਟਾ ਕਰ ਦਿੰਦੇ ਆ ਅਤੇ ਛੋਟੇ ਨੂੰ ਵੱਡਾ ਕਰ ਦਿੰਦੇ ਆ।
ਹੂੰ। ਤੇ ਹੁਣ ਬਈ ਮੰਨ ਕੇ ਚੱਲੋ ਜਿਹੜੀ ਰੇਸ਼ ਆ ਆਮ ਆਦਮੀ ਪਾਰਟੀ ਦੀ, ਕੈਂਡੀਡੇਟਾਂ ਨੂੰ ਦੋ ਚਾਰ ਦਿਨਾਂ 'ਚ ਲਾਂਚ ਕਰ ਦੇਣਾ ਹਨਾ, ਰੇਸ 'ਚ ਫਿਰ ਨਾ ਪਹਿਲੇ ਦੂਜੇ ਨੰਬਰ 'ਚ ਹੀ ਆ ਕਿ ਕਿਤੇ ਦੂਰ ਤਾਂ ਨਹੀਂ ਪਈ ਫੈਲ?
ਹਾਂ, ਨਹੀਂ, ਇਹ ਚੀਜ਼ ਤਾਂ ਜੀ ਦੇਖੋ ਆਪਾਂ ਰਿਜ਼ਿਊਮ ਦੇਤਾ, ਸਰਵਾ ਕਰਾ ਰਹੇ ਆ, ਸਰਵੇ 'ਚ ਵੀ ਨਾ ਆਊਗਾ।
ਹੂੰ। ਹੂੰ।
ਇਹ ਹੁਣ ਪਾਰਟੀ ਦੇਖੂਗੀ ਵੀ ਆਪਾਂ।
ਬਈ ਇੱਕ ਗੱਲ ਹੋਰ ਸੁਣ ਲਿਓ ਵੀ ਜਦੋਂ ਸਰਵਾ ਹੁੰਦਾ ਹਨਾ, ਪਿੰਡਾਂ 'ਚ ਪੁੱਛਣ ਆਉਂਦਾ ਕੋਈ ਵੀ ਆਮ ਇੱਕ ਨੋਰਮਲ, ਕਈ ਵਾਰੀ ਘੱਲ ਵੀ ਸਕਦੀ ਹੈ ਪਾਰਟੀ ਹਨਾ, ਤੇ ਬਾਈ ਦਾ ਚਿਹਰਾ ਲਾਜ਼ਮੀ ਯਾਦ ਰੱਖਿਓ, ਕਿਤੇ ਉਦੋਂ ਮੌਕੇ ਤੇ ਨਾ ਆਖ ਦਿਓ ਯਾਰ ਹਨਾ।
ਹਾਂਜੀ।
ਕੋਈ ਕਈ ਵਾਰੀ ਕਿਸੇ ਪਿੰਡ 'ਚ ਉਹ ਜੇ ਭਰਾ ਕੋਲੇ ਆ ਜਾਂਦਾ ਬੰਦਾ ਵੀ ਹੋ ਸਕਦਾ ਉਹ ਬਾਈ ਜਾਣਦਾ ਨਾ ਹੋਵੇ, ਤਾਂਹੂ ਅੱਜ ਆਪਾਂ ਆਪਣੇ ਕੈਮਰੇ ਦੇ ਥਰੂ ਵਿਖਾਇਆ।
ਹੂੰ
ਬਾਈ ਦਾ ਨਾਂ ਬਚਿੱਤਰ ਸਿੰਘ ਧਾਲੀਵਾਲ, ਪਿੰਡ ਕਰਾਈ ਵਾਲਾ। ਤੇ ਬਾਈ ਜੇ ਕਿਤੇ ਮੰਨ ਕੇ ਚੱਲ ਵੀ ਪਾਰਟੀ ਐਤਕੀ ਵੀ ਤੁਹਾਨੂੰ ਅਣਦੇਖਿਆ ਕਰਦੀ ਹੈ, ਕਈ ਵਾਰੀ ਹੋ ਸਕਦਾ, ਪੱਕਾ ਨਹੀਂ, ਮੈਂ ਤਾਂ ਪ੍ਰਮਾਤਮਾ ਮੂਹਰੇ ਅਰਜ਼ ਕਰੂੰ ਵੀ ਟਿਕਟ ਸਾਡੇ ਭਰਾ ਨੂੰ ਮਿਲੇ, ਤੇ ਫਿਰ ਬਾਈ ਜਿਹੜਾ ਨਵਾਂ ਕੋਈ ਹੋਰ ਕੈਂਡੀਡੇਟ ਆਉਂਦਾ ਕਿਸੇ ਵੀ ਬਾਹਰੋਂ ਰੱਖ ਲਓ ਭਾਵੇਂ ਹਲਕੇ ਚੋਂ ਰੱਖ ਲਓ, ਫਿਰ ਤੁਸੀਂ ਉਹਦੇ ਨਾਲ ਤੁਰੋਗੇ?
ਹੂੰ ਠੀਕ ਹੈ, ਠੀਕ ਹੈ ਜੀ। ਹੂੰ ਹੂੰ ਕਿਸੇ ਸ਼ਾਇਰ ਨੇ ਲਿਖਿਆ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਹੂੰ। ਹੂੰ। ਹੂੰ।
ਬਾਈ ਜੀ ਆਪਾਂ ਪਾਰਟੀ ਦੇ ਵਿੱਚ ਖੜ੍ਹੇ ਹਾਂ, ਜੋ ਪਾਰਟੀ ਫੈਸਲਾ ਕਰੂਗੀ ਉਹ ਆਪਣੇ ਸਿਰ ਮੱਥੇ ਹੋਊਗਾ।
ਹੂੰ। ਠੀਕ ਆ।
ਜੋ ਪਾਰਟੀ ਬਹੁਤ ਕੁਛ ਦੇਖ ਕੇ ਫੈਸਲਾ ਕਰਦੀ ਹੈ, ਆਪਾਂ ਨਾਲ ਖੜਾਂਗੇ ਜਿਹਨੂੰ ਵੀ ਟਿਕਟ ਦੇਣਗੇ।
ਹੂੰ। ਹੂੰ।
ਪਰ ਅੱਜ ਦੀ ਘੜੀ ਆਪਣੀ ਦਾਅਵੇਦਾਰੀ ਫੁੱਲ ਹੈ ਔਰ ਮੈਂ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਇਹ ਆਪਣਾ।
ਹੂੰ। ਅੱਛਾ ਬਾਈ, ਲਾਸਟ ਸਵਾਲ, ਵੀਡੀਓ ਲੰਮੀ ਹੁੰਦੀ ਆ ਹਨਾ, ਮੁੜ ਕੇ ਵੇਖਣ ਵਾਲੇ ਦਰਸ਼ਕ ਤਾਂ ਆਖਦੇ ਬਈ ਆਪਦੀਆਂ ਸਫਾਈਆਂ ਦੇਈ ਜਾਂਦਾ ਜਾਂ ਕਿਵੇਂ।
ਹੂੰ ਹਾਂਜੀ।
ਪਰਮਾਤਮਾ ਕਰੇ ਐਮ ਐਲ ਏ ਬਣ ਜਾਓ ਤੁਸੀਂ, ਆਮ ਆਦਮੀ ਪਾਰਟੀ ਦੀ ਤੁਹਾਨੂੰ ਟਿਕਟ ਮਿਲ ਜੇ, ਕਿਹੜੇ ਕਿਹੜੇ ਕੰਮ ਸੋਚ ਰੱਖੇ ਆ ਬਈ ਆਪਾਂ ਹਲਕੇ 'ਚ ਕਰਾਉਣੇ ਆ?
ਦੇਖੋ ਬਾਈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਤੋਂ ਪਹਿਲਾਂ ਜਿਹੜੇ ਕੰਮ ਕੀਤੇ ਆ, ਜਿਵੇਂ ਤਰਤਾਲੀ ਹਜ਼ਾਰ ਸਰਕਾਰੀ ਨੌਕਰੀ ਦਿੱਤੀ ਹੈ, ਕਿਸੇ ਆਪਦੇ ਖਾਸ ਵਰਕਰ ਨੂੰ ਨਹੀਂ ਦਿੱਤੀ ਨੌਕਰੀ, ਸਿਫਾਰਸ਼ ਨਾਲ ਜਾਂ ਪੈਸੇ ਨਾਲ ਨਹੀਂ ਦਿੱਤੀ।
ਹੂੰ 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 ਹੂੰ
ਆਮ ਘਰਾਂ ਦੇ ਬੱਚੇ, ਹਰ ਪਿੰਡ 'ਚ ਤੁਹਾਨੂੰ ਇੱਕ ਦੋ ਉਦਾਹਰਨਾਂ ਮਿਲਣਗੀਆਂ, ਜਿਹੜੇ ਜਿਨ੍ਹਾਂ ਨੂੰ ਉਮੀਦ ਨਹੀਂ ਸੀ, ਉਹ ਵਿਚਾਰੇ ਡੱਬੇ ਲੈ ਲੈ ਆਉਂਦੇ ਸੀ ਵੀ ਬਾਈ ਜੀ ਸਾਨੂੰ ਤਾਂ ਬਿਨਾਂ ਸਿਫਾਰਸ਼ ਤੋਂ ਨੌਕਰੀ ਮਿਲ ਗਈ।
ਹੂੰ ਬਿਨਾਂ ਪੈਸੇ ਤੋਂ ਲੱਗੇ। ਹੂੰ
ਦੂਜਾ, ਆਪਾਂ ਜ਼ਿਮੀਂਦਾਰੇ ਨਾਲ ਜੁੜੇ ਹਾਂ।
ਹੂੰ
ਜ਼ਿਮੀਂਦਾਰ ਦਿਨੇ ਦਿਨੇ ਖੇਤਾਂ 'ਚ ਪਾਣੀ ਲਾ ਕੇ ਮੋਟਰਾਂ ਦਾ ਘਰੇ ਆ ਜਾਂਦੇ ਸੀ।
ਹੂੰ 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 ਹੂੰ
ਠੀਕ ਹੈ ਜੀ, ਲਾਈਟ ਇੰਨੀ ਉਹਨਾਂ ਨੂੰ ਮਿਲੀ। ਤੀਜੀ ਗੱਲ, ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਕਿਸੇ 'ਤੇ ਝੂਠਾ ਪਰਚਾ ਦਰਜ ਨਹੀਂ ਕਰਾਇਆ।
ਇਹ ਤਾਂ ਖੈਰ ਗੱਲ ਬਾਈ ਜ਼ਰੂਰੀ ਦੱਸਣ ਵਾਲੀ ਆ ਬਈ, ਆਪਦੇ ਲੱਛਣ ਹੀ ਪੈ ਗਿਆ ਤਾਂ ਗੱਲ ਵੱਖਰੀ।
ਠੀਕ ਹੈ ਜੀ। ਚੌਥਾ ਕੀ ਹੈ ਬਾਈ, ਆਪਣੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ 'ਚ ਫਸੀ ਫਸ ਰਹੀ ਸੀ ਦਿਨ ਬ ਦਿਨ।
ਹੂੰ
ਇਸ ਟਾਈਮ ਪ੍ਰਸ਼ਾਸਨ ਬਹੁਤ ਸਖਤੀ ਨਾਲ ਪਿੰਡਾਂ ਦੇ ਵਿੱਚ ਇਹਨਾਂ ਨੇ ਪੰਚਾਇਤਾਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੇ ਉਹਨਾਂ 'ਤੇ ਸ਼ਿਕੰਜਾ ਕੱਸ ਰਹੇ ਆ ਵੀ ਜਿਹੜਾ ਨਸ਼ਾ ਇਹ ਬਿਲਕੁਲ ਖਤਮ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜੋ ਵੀ ਪਾਰਟੀ ਆਪਾਂ ਨੂੰ ਹੁਕਮ ਲਾਊਗੀ ਵੀ ਤੁਹਾਡੇ ਹਲਕੇ ਦੇ ਵਿੱਚ ਆ ਜਿਹੜਾ ਕੰਮ ਹੈ ਇਹਨੂੰ ਜਲਦੀ ਤੋਂ ਜਲਦੀ ਪੂਰਾ ਕਰੋ, ਉਹ ਬਹੁਤ ਜਲਦੀ ਕੀਤਾ ਜਾਊਗਾ।
ਹੂੰ
ਬਾਕੀ ਜਿਹੜੀਆਂ ਜਿਵੇਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਸੀਵਰ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹ ਉਸ ਤਰ੍ਹਾਂ ਦੀਆਂ ਪ੍ਰੋਬਲਮਾਂ ਸੋਲਵ ਕਰਾਂਗੇ।
ਹੂੰ ਹੂੰ
ਔਰ ਮੈਂ ਖਾਸ ਕਰਕੇ ਗਿੱਦੜਬਾਹਾ ਨਿਵਾਸੀਆਂ ਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਅੱਜ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਆਏ ਸੀਗੇ ਗਿੱਦੜਬਾਹਾ ਹਲਕੇ 'ਚ।
ਹੂੰ ਹੂੰ ਦੋ ਤੇ
ਹਾਂਜੀ, ਇੱਕ ਨਾ ਮਾਲਵਾ ਬਾਈ ਗੁਰਪ੍ਰੀਤ ਜੀ, ਮਾਲਵਾ ਨਹਿਰ ਨਿਕਲ ਰਹੀ ਹੈ, ਦੋ ਲੱਖ ਕਿੱਲੇ ਨੂੰ ਉੱਥੇ ਪਾਣੀ ਮਿਲੂਗਾ।
ਬਹੁਤ ਵੱਡਾ ਇਤਿਹਾਸ ਬਣ ਰਿਹਾ ਬਾਈ। ਹੂੰ
ਇੱਕ ਸੌ ਨੱਬੇ ਕਿਲੋਮੀਟਰ ਦੀ ਨਹਿਰ ਹੈ, ਪੰਜਾਹ ਫੁੱਟ ਚੌੜੀ ਹੈ ਅਤੇ ਸਾਢੇ ਬਾਰਾਂ ਫੁੱਟ ਡੂੰਘੀ ਹੈ।
ਹੂੰ ਅੱਛਾ।
ਤੁਸੀਂ ਦੇਖੋ ਬਾਈ ਜੀ, ਉੱਨੀ ਸੌ ਸੰਤਾਲੀ ਤੋਂ ਬਾਅਦ ਕਿੰਨੇ ਆਪਣੇ ਲੋਕਲ ਸੀ ਐਮ ਰਹੇ ਆ, ਬਾਦ ਸਾਹਿਬ ਕਿੰਨੇ ਵਾਰੀ ਬਣ ਗਏ, ਸਰਦਾਰ ਹਰਚਰਨ ਸਿੰਘ ਬਰਾੜ ਸਾਹਿਬ ਬਣ ਗਏ, ਪਰ ਐਡਾ ਵੱਡਾ ਕੰਮ ਜਿਹੜਾ ਉਹ ਇਦੋਂ ਪਹਿਲਾਂ ਨਹੀਂ ਹੋਇਆ।
ਹੂੰ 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 ਹੂੰ
ਇਹ ਆਪਣੇ 'ਤੇ ਬਹੁਤ ਵੱਡਾ ਅਹਿਸਾਨ ਹੈ।
ਹੂੰ
ਅਤੇ ਸੋ ਮੈਨੂੰ ਅਗਰ ਮੌਕਾ ਮਿਲਦਾ ਤਾਂ ਮੈਂ ਬਾਈ ਦਿਨ ਰਾਤ ਜਨਤਾ ਦੀ ਸੇਵਾ ਕਰਨ ਦੇ ਵਿੱਚ ਤਿਆਰ ਰਹੂੰਗਾ।
ਹੂੰ ਠੀਕ ਹੈ ਬਾਈ।
ਹਾਂ।
ਤੇ ਇੱਕ ਬਾਈ ਨਾ, ਜਿਵੇਂ ਜ਼ਿਮੀਂਦਾਰੇ ਦੀ ਗੱਲ ਆ ਗਈ ਹਨਾ, ਤੁਸੀਂ ਕਰਤੀ, ਆਪਣੇ ਹਲਕੇ 'ਚ ਮੇਨ ਜਿਹੜੀ ਸਮੱਸਿਆ ਉਹ ਹੈਗੀ ਪੱਕੇ ਖਾਲਿਆਂ ਦੀ, ਕਿਉਂਕਿ ਆਪਣੇ ਨਾ ਤਕਰੀਬਨ ਮੈਂ ਸਾਰੇ ਹੀ ਪਿੰਡਾਂ 'ਚ ਆ, ਜਿਵੇਂ ਗੁਰੂਸਰ, ਲੁੰਡੇ ਵਾਲਾ, ਤੇਰੇ ਪਿੰਡਾਂ ਕੰਨੀ, ਜਾਂ ਮਧੀਰ ਰੱਖ ਲਾ, ਮਧੀਰ ਤਾਂ ਚਲੋ ਪਾਈਪ ਲਾਈਨ ਹੈਗੀ ਹੈ ਨਾ, ਜਾਂ ਜਿਵੇਂ ਇੱਧਰ ਕੋਟਲੀ ਸਾਡੇ ਪਿੰਡ ਆ ਕੇ ਭਲਾਈਆਣਾ ਸਾਹਿਬ ਜਾਂਦਾ, ਆਪਣੇ ਬਈ ਪੱਕੇ ਖਾਲਿਆਂ ਦੀ ਬਹੁਤ ਵੱਡੀ ਸਮੱਸਿਆ ਬਈ, ਕਿਉਂਕਿ ਉਹ ਮੇਰਾ ਖਿਆਲ ਸੱਤਰ ਸੁੱਤਰ ਕੇ ਜਦੋਂ ਇੱਕ ਦੂਜੀ ਵਾਰੀ ਬਾਦਲ ਸਾਹਿਬ ਬਣੇ ਆ ਸਤੱਤਰ ਚ ਕਿ ਕਦੋਂ, ਉਦੋਂ ਦੇ ਬਣੇ ਆ ਉਹ, ਤੇ ਉਹ ਬਈ ਖਾਲਿਆਂ ਵਾਲੀ ਸੇਵਾ ਜ਼ਿਮੀਂਦਾਰਾਂ ਦੀ ਫਿਰ ਕਰੋਗੇ ਯਾਰ ਡਿਮਾਂਡ ਪੂਰੀ?
ਹੂੰ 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 ਬਿਲਕੁਲ। ਹਾਂਜੀ। ਹੂੰ ਮੈਂ ਕਹਿਣਾ ਬਾਈ, ਜਿੱਦਾਂ ਟਿਕਟ ਅਨਾਉਂਸ ਹੋ ਗਈ ਗੁਰਪ੍ਰੀਤ ਗੋਪੀ, ਬਸ ਉਹਦੇ ਐਪਲੀਕੇਸ਼ਨਾਂ ਫੜ ਕੇ ਤੁਸੀਂ ਮੇਰੇ ਸਾਹਮਣੇ ਰੱਖ ਦਿਓ, ਇੱਥੇ ਹੋਊਗਾ ਸਾਰਾ ਪ੍ਰਸ਼ਾਸਨ, ਸਾਰਾ ਸੀ ਐਮ ਸਾਹਿਬ।
ਹੂੰ ਹੂੰ ਹੂੰ
ਹੁਣ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ, ਲੋਕਾਂ ਦੇ ਇੰਨੇ ਕੰਮ ਹੋਏ ਜਿਹੜੇ ਬਹੁਤ ਪੈਂਡਿੰਗ ਪਏ, ਸਾਰੇ ਕਲੀਅਰ ਹੋ ਗਏ, ਨੋ ਪ੍ਰੋਬਲਮ, ਇਹ ਕੰਮ ਬਹੁਤ ਜਲਦੀ ਹੋ ਜਾਣਗੇ ਜੀ।
ਹੂੰ ਹੂੰ ਜਿਹੜੇ ਜਿਵੇਂ ਬਈ ਇੱਕ ਨਾ ਹੋਰ ਸਮੱਸਿਆ, ਜਿਹੜੇ ਆਪਣੇ ਮੋਗੇ ਆ ਲੱਗੇ ਸੂਇਆਂ 'ਚ, ਉਹਨਾਂ ਦੇ ਨਾ ਜਿਹੜੇ ਸਾਈਜ਼ ਆ ਉਹ ਬਹੁਤ ਘਟਾ ਦਿੱਤੇ ਗਏ ਆ, ਕਿਉਂਕਿ ਪਾਣੀ ਵੀ ਮਗਰੋਂ ਥੋੜ੍ਹਾ ਜਿਹਾ ਘੱਟ ਆ ਰਿਹਾ।
ਹੂੰ ਹੂੰ ਹੂੰ
ਇਹ ਜੇ ਕੰਮ ਜ਼ਰੂਰੀ ਆ ਜਿਹੜੇ ਹਲਕੇ 'ਚ ਵੇਖਣ ਵਾਲੇ।
ਉਹ ਤਾਂ ਬਾਈ ਗੁਰਪ੍ਰੀਤ ਐ ਨਾ, ਜਿਹੜਾ ਦੋ ਲੱਖ ਕਿੱਲੇ ਨੂੰ ਪਾਣੀ ਦੇਣਾ, ਇੱਕ ਨਵੀਂ ਨਹਿਰ ਨਿਕਲ ਰਹੀ ਹੈ, ਉਹਦੇ 'ਚ ਗਿੱਦੜਬਾਹਾ ਹਲਕੇ ਦਾ ਵੀ ਬਹੁਤ ਰਕਬਾ ਨਾ, ਉਹ ਪਾਣੀ ਇੱਧਰੋਂ ਉਹ ਪੂਰਾ ਹੋ ਜਾਊਗਾ ਅਤੇ ਬਾਕੀ ਪਾਣੀ ਉੱਧਰ।
ਹੂੰ ਹੂੰ ਠੀਕ ਆ। ਅੱਛਾ, ਕੱਸੀਆਂ ਸੂਏ ਵੀ ਨਵੇਂ ਨਿਕਲ ਰਹੇ।
ਬਿਲਕੁਲ ਜੀ, ਨਵੇਂ ਮੋਗੇ ਲੱਗਣਗੇ।
ਹੂੰ
ਜਿਵੇਂ ਆਪਣੇ ਉਹ ਪੰਪ ਜੇ ਨਹੀਂ ਲੱਗੇ ਨਹਿਰ 'ਚ, ਪਹਿਲਾਂ ਕੀ ਸੀ ਵੀ ਜਿਵੇਂ ਪਾਣੀ ਆਪਾਂ ਕੋਈ ਮੁੱਲ ਦਾ ਲੈਂਦੇ ਹੁੰਦੇ ਹਾਂ, ਇਸ ਤਰ੍ਹਾਂ ਉਹਨਾਂ ਨੇ ਆਪਦੇ ਟਰੈਕਟਰ ਲਾ ਲਾ ਕੇ ਜ਼ਿਮੀਂਦਾਰਾਂ ਨੇ ਨਹਿਰ 'ਚੋਂ ਪਾਣੀ ਚੱਕਦੇ ਸੀ, ਉਹਨਾਂ ਨੂੰ ਖਰਚਾ ਪੈਂਦਾ ਸੀ ਡੀਜ਼ਲ ਦਾ।
ਹੂੰ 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 ਹੂੰ
ਹੁਣ ਉਹ ਉਹਨਾਂ ਨੂੰ ਮੋਗਾ ਮੋਗੇ ਲੱਗ ਜਾਣੇ ਆ ਨਵੇਂ, ਪਾਣੀ ਦੀ ਕੋਈ ਸਮੱਸਿਆ ਨਹੀਂ ਰਹਿਣੀ।
ਹੂੰ ਕੱਢ ਦੋਗੇ। ਇੱਕ ਬਾਈ ਲਾਸਟ ਸਵਾਲ ਆ ਬਾਈ, ਵੀਡੀਓ ਵੱਡੀ ਹੋ ਗਈ, ਚੱਲ ਕੋਈ ਗੱਲ ਨਹੀਂ, ਘਰ ਦਾ ਬੰਦਾ ਬਾਈ ਫੜ ਕੇ ਭਾਲਿਆ ਅੱਜ ਕੁਰਸੀ ਤੇ, ਵੀਡੀਓ 'ਚ ਗੱਲਾਂ ਸਾਂਭ ਕੇ ਰੱਖਿਓ, ਆਪਾਂ ਬਾਈ ਤੋਂ ਕੰਮ ਲੈਣੇ ਆ ਜਿੱਦੇ ਪ੍ਰਮਾਤਮਾ ਕਰੇ ਆਪਣਾ ਭਰਾ ਐਮ ਐਲ ਏ ਬਣੇ।
ਬਿਲਕੁਲ ਜੀ, ਬਿਲਕੁਲ।
ਜੇ ਬਾਈ ਆਪਣਾ ਸਰਕਾਰ ਢਾਈ ਸਾਲ ਪਈ ਆ, ਪ੍ਰਮਾਤਮਾ ਕਰਦਾ ਤੁਸੀਂ ਐਮ ਐਲ ਏ, ਮੇਰੇ ਹਿਸਾਬ ਨਾਲ ਅੱਸੀ ਪਰਸੈਂਟ ਤੁਹਾਡਾ ਫੌ ਪੈਣਾ ਬਣਨਾ।
ਹਾਂਜੀ, ਠੀਕ ਹੈ,
ਜਿਹੜਾ ਮੋਟਰਾਂ ਦਾ ਮੇਨ ਆਪਣੇ ਨਾ ਥੋੜ੍ਹੀਆਂ ਘਣੀਆਂ ਮੋਟਰਾਂ ਉਹ ਵੇਲੇ ਰਹਿ ਗਈਆਂ ਸੀਗੀਆਂ ਜਦੋਂ ਮਨਪ੍ਰੀਤ ਬਾਦਲ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ। ਹੁਣ ਉਹ ਤੋਂ ਬਾਅਦ ਲੋਕ ਸੋਲਰ ਮੋਟਰਾਂ 'ਤੇ ਹੋਏ ਪਏ ਆ, ਉਹਨਾਂ ਨਾਲ ਬਾਈ ਪਾਣੀ ਪੂਰਾ ਨਹੀਂ ਹੋ ਰਿਹਾ, ਕਿਉਂਕਿ ਉਹ ਅਕਸਰ ਹੈ ਨਾ ਬਣਾਉਟੀ ਬਿਜਲੀ ਵਾਲੀ ਗੱਲ ਆ।
ਬਿਲਕੁਲ।
ਮੋਟਰਾਂ ਵਾਲਾ ਘੜਾਚ ਕੱਢ ਦਿਓਗੇ ਬਾਈ?
ਦੇਖੋ ਬਾਈ ਜੀ, ਮੇਰੀ ਤਾਂ ਇਹ ਸੋਚ ਹੈ ਵੀ ਜਿਹੜਾ ਹਲਕੇ ਦਾ ਐਮ ਐਲ ਏ ਹੈ ਉਹ ਚੰਡੀਗੜ੍ਹ ਘੱਟ ਰਵੇ, ਹਲਕੇ 'ਚ ਵੱਧ ਰਵੇ, ਕਿਉਂਕਿ ਲੋਕ ਚੰਡੀਗੜ੍ਹ ਤੱਕ ਨਹੀਂ ਜਾ ਸਕਦੇ।
ਹੂੰ ਹੂੰ ਠੀਕ ਹੈ ਬਾਈ। ਨਹੀਂ ਜਾ ਸਕਦੇ ਬਾਈ।
ਹਲਕੇ ਦੇ ਵਿੱਚ ਵੀ ਜੇ ਰਹਿਣਾ ਤਾਂ ਉਹ ਘੱਟੋ ਘੱਟ ਪਿੰਡਾਂ ਦੇ ਵਿੱਚ ਉਹ ਆਪਦੇ ਸੰਗ ਦਰਸ਼ਨ ਕਰੇ, ਪਿੰਡ 'ਚ ਜਾ ਕੇ ਲੋਕਾਂ ਨੂੰ ਦੋ ਦੋ ਘੰਟੇ ਇੱਕ ਪਿੰਡ ਦੇ ਵਿੱਚ ਮਿਲੇ ਵੀ ਦੱਸੋ, ਤੁਸੀਂ ਦੱਸੋ ਵੀ ਕੰਮ ਕੀ ਹੈ, ਫੇਰ ਸਵਾਦ ਆਉਂਦਾ ਬਾਈ ਜੀ।
ਠੀਕ ਹੈ ਬਾਈ। ਠੀਕ ਹੈ।
ਅਤੇ ਕੰਮ ਕਿਉਂ ਨਾ ਹੋਣਗੇ ਜਦੋਂ ਆਪਾਂ ਲੋਕਾਂ 'ਚ ਜਾਵਾਂਗੇ।
ਤੁਸੀਂ ਦਫ਼ਤਰ ਫਿਰ ਗਿੱਦੜਬਾਹਾ ਖੋਲੋਗੇ?
ਬਿਲਕੁਲ ਜੀ, ਮੈਂ ਇੱਕ ਸ਼ਹਿਰ ਦੇ ਵਿੱਚ ਦਫ਼ਤਰ ਖੋਲ੍ਹੂੰਗਾ, ਇੱਕ ਮੇਰੀ ਸੋਚ ਹੈ ਵੀ ਮੈਂ ਗਿੱਦੜਬਾਹਾ ਦੇ ਵਿੱਚ ਦਫ਼ਤਰ ਖੋ ਆਪਣਾ ਦੋਦੇ ਖੋਲ੍ਹਾਂਗੇ ਜੀ, ਉਹ ਸੈਂਟਰ ਆ ਗਿਆ ਆਪਣਾ।
ਹੂੰ ਠੀਕ ਆ। ਹਾਂਜੀ, ਸਹੀ ਗੱਲ ਹੈ।
ਹਾਂ, ਉੱਥੇ ਮੈਂ ਘੱਟੋ ਘੱਟ ਦੋ ਦਫ਼ਤਰ ਜਿਹੜੇ ਕੰਟੀਨਿਊ ਚੱਲਣਗੇ ਜੀ।
ਇਹ ਗੱਲ ਨਾ ਹੋਵੇ ਵੀ ਬਾਈ ਐਮ ਐਲ ਏ ਬਣ ਜੇ ਅਤੇ ਸਣੇ ਬਾਈ ਦੀ ਫੋਰਸ ਅਤੇ ਗੱਡੀਆਂ ਇੱਥੇ ਦੁਕਾਨ 'ਤੇ ਹੀ ਮਿਲਿਆ ਕਰਨ, ਇਹ ਗੱਲ ਤਾਂ ਨਹੀਂ ਨਾ ਹੁੰਦੀ?
ਨਹੀਂ ਜੀ ਨਹੀਂ, ਪਹਿਲਾਂ ਵੀ ਆਪਣੇ ਜਿਹੜੇ ਬਾਨਵੇਂ ਐਮ ਐਲ ਏ ਆ ਨਾ, ਬਹੁਤ ਸਾਰੇ ਤੁਸੀਂ ਦੇਖੋਗੇ ਵੀ ਉਹਨਾਂ ਨੂੰ ਤੁਸੀਂ ਮਹਿਸੂਸ ਹੀ ਨਹੀਂ ਕਰਦੇ ਵੀ ਐਮ ਐਲ ਏ ਆ।
ਹਾਂਜੀ। ਠੀਕ ਹੈ।
ਹਾਂ, ਇਹ ਚੀਜ਼ ਤਾਂ ਹੋਣੀ ਵੀ ਨਹੀਂ ਚਾਹੀਦੀ। ਫਿਰ ਜੇ ਇੱਕ ਵਾਰੀ ਬਣਾ ਤਾ, ਦੂਜੀ ਵਾਰ ਲੋਕਾਂ ਨੇ ਮੌਕਾ ਨਹੀਂ ਦੇਣਾ।
ਹਾਂ, ਫਿਰ ਮੌਕਾ ਨਹੀਂ ਮਿਲਣਾ।
ਆਪਾਂ ਲੌਂਗ ਟਰਮ ਸੋਚ ਕੇ ਚੱਲਦੇ ਹਾਂ ਅਤੇ ਉਹ ਤਾਂ ਹੀ ਹੋ ਸਕਦਾ ਜੇ ਆਪਾਂ ਲੋਕਾਂ ਦੇ ਕੰਮ ਕਰਾਂਗੇ।
ਠੀਕ ਹੈ। ਠੀਕ।
ਹਾਂਜੀ।
ਲੈ ਵੀ ਮਿੱਤਰੋ, ਇਹ ਸੀਗੀਆਂ ਬਾਈ ਬਚਿੱਤਰ ਸਿੰਘ ਧਾਲੀਵਾਲ ਨਾਲ ਗੱਲਾਂ ਬਾਤਾਂ ਦਿਲ ਦੀਆਂ। ਵੀਡੀਓ ਲੰਮੀ ਹੁੰਦੀ ਸੀਗੀ ਬਾਈ, ਕੁਛ ਗੱਲਾਂ ਚਲੋ ਨਹੀਂ ਪੁੱਛ ਸਕੇ, ਹੋ ਸਕੇ ਪ੍ਰਮਾਤਮਾ ਕਰੇ ਆਪਣਾ ਭਰਾ ਐਮ ਐਲ ਏ ਬਣੇ ਤੇ ਅਗਲੀ ਵਾਰੀ ਨਾਲ ਬਾਈ ਦੇ ਪਾਸੇ ਗਨਮੈਨ ਖੜੇ ਹੋਣ ਤੇ ਆਪਾਂ ਇੰਟਰਵਿਊ ਕਰੀਏ। ਤੇ ਮਿੱਤਰੋ ਕਿਵੇਂ ਲੱਗੀ ਵੀਡੀਓ ਦੱਸਿਓ ਏ, ਤੇ ਨਾਲੇ ਦੱਬ ਕੇ ਕਰ ਦਿਓ ਵੀਡੀਓ ਬਾਈ ਸ਼ੇਅਰ, ਤਾਂ ਜੋ ਜਿਹਨੇ ਟਿਕਟ ਦੇਣੀ ਆ, ਕਿਸੇ ਵੀ ਮੰਤਰੀ ਨੇ ਜਾਂ ਕਿਸੇ ਵੀ ਬਾਈ ਕਾਉਂਟੀਨੇਟਰ ਨੇ, ਕਿਵੇਂ ਲਾ ਲਓ ਬਈ, ਉਹ ਬੰਦੇ ਦੇ ਫੋਨ 'ਚ ਵੀਡੀਓ ਜਾ ਵੜੇ। ਬੰਦਾ ਬੜਾ ਕੰਮ ਦਾ ਬਾਈ, ਨੇਕ ਦਿਲ ਇਨਸਾਨ ਆ, ਕੋਈ ਫੂੰ ਫਾਂ ਹੈ ਨਹੀਂ। ਪ੍ਰਮਾਤਮਾ ਨੇ ਦਿੱਤਾ ਬਹੁਤ ਕੁਛ ਆ, ਪਰ ਕਦੇ ਹੰਕਾਰ ਨਹੀਂ ਕਿਸੇ ਚੀਜ਼ ਦਾ। ਲੈ ਵੀ ਹੁਣ ਸ਼ੇਅਰ ਕਰਨੀ ਮਿੱਤਰੋ ਤੁਹਾਡੇ ਸਾਰੇ, ਤੇ ਮਿਲਦੇ ਆ ਛੇਤੀ ਨਵੀਂ ਵੀਡੀਓ ਨਾਲ, ਕਿਸੇ ਹੋ ਸਕਦਾ ਲੀਡਰ ਨਾਲ ਹੀ ਮਿਲਾ ਕੇ ਤੁਹਾਨੂੰ ਕਿਸੇ ਵੀ ਪਾਰਟੀ ਦੇ ਨਾਲ। ਤਦ ਤੱਕ ਲਈ ਜੀ ਧੰਨਵਾਦ, ਸਤਿ ਸ਼੍ਰੀ ਅਕਾਲ।